ਹਾਂਜੀ ਪਿਆਰੇ ਵਿਦਿਆਰਥੀਓ, ਫਿਰ ਤੋਂ ਤੁਹਾਡਾ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ ਤੁਸੀਂ ਜਾਣਦੇ ਹੋ ਕਿ P N R C Mohali ਵੱਲੋਂ G N M ਅਤੇ A N M ਦੀ ਦਾਖਲਾ ਪ੍ਰੋਸੈਸ ਲੰਬੇ ਸਮੇਂ ਤੋਂ ਚੱਲ ਰਹੀ ਹੈ। ਸੋ ਜਿਨ੍ਹਾਂ ਵਿਦਿਆਰਥੀਆਂ ਨੂੰ ਹਜੇ ਵੀ ਕੋਈ ਸੀਟ ਅਲਾਟ ਨਹੀਂ ਹੋਈ ਕਿਸੇ ਵੀ ਕਾਲਜ ਦੇ ਵਿੱਚ, ਤਾਂ ਉਹਨਾਂ ਦੇ ਲਈ ਇੱਕ ਅਹਿਮ ਜਾਣਕਾਰੀ ਹੈ, ਇਹ ਬਹੁਤ ਇੰਪੋਰਟੈਂਟ ਜਾਣਕਾਰੀ ਹੈ। ਸੋ ਇਹ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ, ਤਾਂ ਕਿ ਕੋਈ ਜਿਹੜਾ ਬੱਚਾ ਉਹ ਐਡਮਿਸ਼ਨ ਤੋਂ ਵੰਚਿਤ ਨਾ ਰਹਿ ਜਾਵੇ। ਸੋ ਤੁਹਾਨੂੰ ਮੈਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਸੈਮੀ ਆਨਲਾਈਨ ਕਾਉਂਸਲਿੰਗ ਹੁਣ ਕਿਸੇ ਵੀ ਕਾਲਜ ਦੁਆਰਾ ਆਪਣੇ ਆਧਾਰ ਦੇ ਉੱਪਰ ਕੀਤੀ ਜਾਵੇਗੀ। ਸੋ ਉਹਦਾ ਜਿਹੜਾ ਸ਼ਡਿਊਲ ਆ, ਉਹ ਪਾਇਆ ਗਿਆ ਗਾ ਪੀ ਐਨ ਆਰ ਸੀ ਦੇ ਵੱਲੋਂ, ਹਰ ਕਾਲਜ ਦਾ ਅਲੱਗ-ਅਲੱਗ, ਠੀਕ ਹੈ। ਜਿਵੇਂ ਤੁਸੀਂ ਇਸ ਸਕਰੀਨਸ਼ਾਟ 'ਚ ਦੇਖ ਰਹੇ ਹੋ, ਵਿੱਦਿਆ ਸਾਗਰ ਨਰਸਿੰਗ ਕਾਲਜ ਦੌਲਤਪੁਰ ਧੂਰੀ, ਤਾਂ ਇਹਨਾਂ ਦਾ ਜਿਹੜਾ ਸ਼ਡਿਊਲ ਆ ਉਹ ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਦਾ ਹੈ। ਇਸੇ ਤਰ੍ਹਾਂ ਭੀਖੀ ਜਿਹੜਾ ਕਾਲਜ ਹੈ, ਉਹਨਾਂ ਦਾ ਵੀ ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਹੈ। ਵਿੱਦਿਆ ਜੋਤੀ ਕਾਲਜ ਸਤਾਈ ਨਵੰਬਰ ਹੈ। ਤਾਂ ਇਸ ਤਰ੍ਹਾਂ ਹਰ ਕਾਲਜ ਜਿਹੜਾ ਆਪਣੀ ਡੇਟ ਪਾਈ ਗਈ ਹੈ। ਪਰ ਨਾਲ ਹੀ ਇੱਕ ਨੋਟਿਸ ਇਹ ਵੀ ਆਇਆ ਹੈ ਪੀ ਐਨ ਆਰ ਸੀ ਵੱਲੋਂ, ਜਿਸ 'ਚ ਲਿਖਿਆ ਕਿ ਸੈਮੀ ਆਨਲਾਈਨ ਕਾਉਂਸਲਿੰਗ ਦੀ ਜਿਹੜੀ ਡੇਟ ਆ, ਉਹ ਅੰਟਿਲ ਫਰਦਰ ਨੋਟਿਸ ਤੋਂ ਪਹਿਲਾਂ ਤੱਕ ਮਤਲਬ ਐਕਸਟੈਂਡ ਕੀਤੀ ਗਈ ਹੈ। ਸੋ ਇਹਦਾ ਅਰਥ ਇਹ ਵੀ ਹੋ ਸਕਦਾ ਹੈ ਕਿ ਜਿਨ੍ਹਾਂ ਨੇ ਉਨੱਤੀ ਨਵੰਬਰ ਤੱਕ ਵੀ ਕਿਸੇ ਕਾਲਜ 'ਚ ਅਪਰੋਚ ਨਹੀਂ ਕੀਤਾ, ਉਹ ਉਸ ਤੋਂ ਬਾਅਦ ਵੀ ਸ਼ਾਇਦ ਕਰ ਸਕੇਗਾ। ਇਹ ਤੁਸੀਂ ਜਾ ਕੇ ਕਾਲਜ ਕਨਫਰਮ ਕਰ ਸਕਦੇ ਹੋ। ਸੋ ਅਗਲੀ ਇੰਪੋਰਟੈਂਟ ਜਾਣਕਾਰੀ ਇਹ ਹੈ ਕਿ ਦੋ ਸੌ ਗਿਆਰਾਂ ਕਾਲਜ ਦੀ ਜਿਹੜੀ ਲਿਸਟ ਆ ਉਹ ਪਾਈ ਗਈ ਹੈ ਕਿ ਕਿਸ ਕਾਲਜ ਦੇ ਵਿੱਚ ਕਿੰਨੀਆਂ ਸੀਟਾਂ ਖਾਲੀ ਨੇ ਜੀ ਐਨ ਐਮ ਦੀਆਂ ਅਤੇ ਏ ਐਨ ਐਮ ਦੀਆਂ, ਠੀਕ ਹੈ ਜੀ। ਤਾਂ ਤੁਸੀਂ ਹਰ ਕਾਲਜ ਦੇ ਵਿੱਚ ਹੁਣ ਸੀਟ ਦੇਖ ਸਕਦੇ ਹੋ ਵੀ ਕਿੱਥੇ ਕਿੱਥੇ ਖਾਲੀ ਨੇ। ਉਹਦੇ ਅਕੋਰਡਿੰਗ ਤੁਸੀਂ ਆਪਣਾ ਡਿਸੀਜ਼ਨ ਲੈ ਸਕਦੇ ਹੋ ਵੀ ਤੁਸੀਂ ਕਿੱਥੇ ਅਪਰੋਚ ਕਰਨਾ ਗਾ ਐਡਮਿਸ਼ਨ ਲੈਣ ਦੇ ਲਈ। ਅਤੇ ਅਗਲੀ ਜਿਹੜੀ ਮਹੱਤਵਪੂਰਨ ਜਾਣਕਾਰੀ ਹੋਰ ਹੈਗੀ ਆ, ਉਹ ਹੈ ਕਿ ਤੁਸੀਂ ਜਿਹੜੇ ਵੀ ਕਾਲਜ 'ਚ ਔਨ ਸੈਮੀ ਔਨਲਾਈਨ ਕਾਉਂਸਲਿੰਗ ਦੇ ਲਈ ਅਪਰੋਚ ਕਰੋਗੇ, ਸੇਮ ਡੇ ਜਿੱਥੋਂ ਤੁਹਾਨੂੰ ਸੀਟ ਅਲੋਟ ਹੋਵੇਗੀ, ਤੁਸੀਂ ਸਾਰਾ ਪ੍ਰੋਸੈਸ ਜਿਹੜਾ ਹੈਗਾ ਡਾਕੂਮੈਂਟੇਸ਼ਨ ਦਾ, ਫੀਸ ਦਾ, ਉਹ ਔਨ the spot ਹੀ ਕਰਨਾ ਹੋਊਗਾ। ਤੁਹਾਨੂੰ ਉਸ ਤੋਂ ਉਪਰੰਤ ਕੋਈ ਡੇਟ ਨਹੀਂ ਮਿਲੂਗੀ, ਠੀਕ ਹੈ ਜੀ। ਜੋ ਵੀ ਤੁਹਾਡੀ ਦਸਤਾਵੇਜ਼ੀ ਪ੍ਰੋਸੈਸ ਹੈ, ਪ੍ਰਕਿਰਿਆ ਹੈ, ਤੁਸੀਂ ਕਿਹੜੇ ਡਾਕੂਮੈਂਟ ਜਮ੍ਹਾਂ ਕਰਾਉਣੇ ਨੇ, ਕਿੰਨੀ ਫੀਸ ਦੇਣੀ ਹੈ, ਉਹ ਸਾਰਾ ਪ੍ਰੋਸੈਸ ਔਨ the spot ਹੀ ਤੁਸੀਂ ਕਰਨਾ ਹੋਊਗਾ। ਸੋ ਉਸ ਤਰ੍ਹਾਂ ਆਪਣੀ ਜਿਹੜੀ ਤਿਆਰੀ ਆ ਤੁਸੀਂ ਕਰਕੇ ਕਾਲਜ ਦੇ ਵਿੱਚ ਅਪਰੋਚ ਕਰਨਾ ਹੈ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਸਮਝ ਲੱਗੀ ਹੋਵੇਗੀ ਅਤੇ ਪਸੰਦ ਆਵੇਗੀ। ਸੋ ਇਹ ਜਾਣਕਾਰੀ ਹੋਰਾਂ ਨਾਲ ਸ਼ੇਅਰ ਕਰਨਾ ਨਾ ਭੁੱਲੋ। ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤ ਪ੍ਰੋਪਰ ਸਟੱਡੀ ਵੀ G N M A N M ਦੀ ਇਸ ਚੈਨਲ ਦੇ ਉੱਪਰ ਕਰਵਾਈ ਜਾਊਗੀ। ਸੋ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਹਮੇਸ਼ਾ ਲਈ ਜੁੜਨਾ ਬਿਲਕੁਲ ਵੀ ਨਹੀਂ ਭੁੱਲਣਾ। Thank you, thanks for watching.